ਰਾਜੇਵਾਲ ਸਾਹਿਬ, ਜਿਹੜਾ ਇਹ ਅੱਜ ਤੋਂ ਨਹੀਂ ਹੋ ਰਹੇ, ਇਹੋ ਜਿਹੇ ਨੁਕਸਾਨ ਤਾਂ ਲਗਾਤਾਰ ਹੀ ਹੋ ਰਹੇ ਨੇ ਪਿਛਲੇ ਸਾਲਾਂ ਚੋਂ। ਮੈਂ ਇੱਕ ਤੇ ਡਾਟਾ ਦੇਖ ਰਿਹਾ ਸੀ, ਕਹਿੰਦੇ ਪਿਛਲੇ ਵੀਹ ਸਾਲਾਂ 'ਚ ਸੱਤ ਹਜ਼ਾਰ ਜਿਹੜੀਆਂ ਕੁਦਰਤੀ ਆਫਤਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਨਾਲ ਕਿਤੇ ਨਾ ਕਿਤੇ ਕਦੇ ਕਿਸੇ ਇਲਾਕੇ 'ਚ ਕਦੇ ਕਿਸੇ ਇਲਾਕੇ 'ਚ ਇਹ ਵਾਪਰੀਆਂ ਨੇ ਇਸ ਲੈਵਲ ਦੀਆਂ। ਪਰ ਇਹਦੇ ਪ੍ਰਤੀ ਜਿਹੜਾ ਇੱਕ ਨੈਟ ਕੋਈ ਚੀਜ਼ ਇੱਕ ਰਿਸਪਾਂਸ ਹੁੰਦਾ ਹੈ ਜਾਂ ਉਹਨਾਂ ਦੀ ਭਰਪਾਈ ਹੁੰਦੀ ਹੈ, ਇਹ ਲਗਾਤਾਰਤਾ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ, ਫਿਰ ਕਿਵੇਂ ਕਿਸਾਨ ਬੀਅਰ ਕਰਦਾ, ਕੀ ਕੀ ਗੱਲਾਂ ਹੋਣੀਆਂ ਚਾਹੀਦੀਆਂ ਨੇ, ਕੀ ਹੈਗੀਆਂ ਨੇ ਹੁਣ ਤੱਕ? ਫਸਲ ਬੀਮਾ ਯੋਜਨਾ ਤਾਂ ਜਿਹੜੀ ਆਲ ਇੰਡੀਆ 'ਚ ਉਹਦੀ ਹਾਲ ਕੀ ਹੈ, ਥੋੜਾ ਜਿਹਾ ਇਹ ਵੀ ਦੱਸਿਓ, ਤੇ ਪੰਜਾਬ 'ਚੋਂ ਲਾਗੂ ਕਿਉਂ ਨਹੀਂ ਕਰ ਰਹੇ, ਉਹਦੀ ਵੀ ਕੀ ਕਾਰਨ?
ਸਰ ਹਮੀਰ ਸਿੰਘ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਅੱਜ ਜਿਸ ਦੌਰ ਵਿੱਚੋਂ ਅਸੀਂ ਲੰਘ ਰਹੇ ਹਾਂ, ਜਿਸ ਤਰ੍ਹਾਂ ਦਾ ਮਾਹੌਲ ਹੈ, ਆਲਾ ਆਲਾ ਦੁਆਲਾ ਵਾਤਾਵਰਨ ਹੈ, ਇਹਦੇ ਚ ਕਿਸਾਨੀ ਦਾ ਭਵਿੱਖ ਹੋਰ ਖਤਰਨਾਕ ਦੌਰ 'ਚ ਦਾਖਲ ਹੋ ਰਿਹਾ। ਔਰ ਤੁਸੀਂ ਫਸਲ ਬੀਮਾ ਯੋਜਨਾ ਦੀ ਗੱਲ ਕਰਦੇ ਹੋ, ਮੈਨੂੰ ਯਾਦ ਹੈ ਬਾਦਲ ਸਰਕਾਰ ਵੇਲੇ ਬੜਾ ਦਬਾਅ ਸੀ ਕੇਂਦਰ ਸਰਕਾਰ ਦਾ ਕਿ ਤੁਸੀਂ ਇਸ ਪਾਲਿਸੀ ਨੂੰ ਲਾਗੂ ਕਰੋ। ਤੇ ਸੈਂਟਰ ਤੋਂ ਇੱਕ ਟੀਮ ਆਈ, ਯੂਟੀ ਗੈਸਟ ਹਾਊਸ 'ਚ ਸਾਡੀ ਸਾਰਾ ਦਿਨ ਬਹਿਸ ਹੋਈ। ਉਹਨਾਂ ਦਾ ਕਹਿਣਾ ਸੀ ਵੀ ਅਸੀਂ ਪਿੰਡ ਨੂੰ ਇੱਕ ਯੂਨਿਟ ਮੰਨਦੇ ਹਾਂ, ਤੇ ਮੇਰਾ ਉਹਨਾਂ ਨੂੰ ਅੱਗੋਂ ਜਵਾਬ ਸਵਾਲ ਇਹ ਸੀ ਭਈ ਜੇ ਤੁਸੀਂ ਪਿੰਡ ਨੂੰ ਯੂਨਿਟ ਮੰਨਦੇ ਹੋ, ਜਦੋਂ ਗੜੇਮਾਰ ਹੁੰਦੀ ਹੈ ਉਦੋਂ ਤਾਂ ਵੱਟ ਨਾਲ ਵੱਟ ਚੜ ਜਾਂਦਾ ਕੁਦਰਤ ਵਾਲਾ, ਤੇ ਜਿਹੜੇ ਕਿਸਾਨ ਨੇ ਹਰ ਏਕੜ ਦਾ ਪ੍ਰੀਮੀਅਮ ਤੁਹਾਨੂੰ ਦੇਣਾ ਹੈ ਤਾਂ ਉਹਦੇ ਹਰ ਏਕੜ ਨੂੰ ਯੂਨਿਟ ਤੁਸੀਂ ਕਿਉਂ ਨਹੀਂ ਮੰਨਦੇ? ਭਾਰਤ ਸਰਕਾਰ ਨਾ ਇਹ ਤਬਦੀਲੀ ਕਰਨ ਲਈ ਮੰਨੀ। ਔਰ ਇਸ ਤੋਂ ਪਹਿਲਾਂ ਬਲਾਕ ਯੂਨਿਟ ਹੁੰਦਾ ਸੀ, ਬਲਾਕ ਯੂਨਿਟ ਤੋਂ ਪਿੰਡ ਪਿੰਡ ਨੂੰ ਯੂਨਿਟ ਮੰਨਣ ਤੇ ਆਏ, ਤੇ ਅੱਜ ਦੀ ਜਿਹੜੀ ਪਾਲਿਸੀ ਹੈ ਉਹਦੇ ਵਿੱਚ ਪਿੰਡ ਨੂੰ ਯੂਨਿਟ ਮੰਨ ਕੇ ਜਿਹੜੀ ਇੰਸ਼ੋਰੈਂਸ ਦੀ ਪਾਲਿਸੀ ਉਹ ਅੱਗੇ ਤੁਰਦੀ ਹੈ। ਪਰ ਜਿਹੜਾ ਪ੍ਰੀਮੀਅਮ ਹੈ ਉਹ ਆਟੋਮੈਟਿਕਲੀ ਸਰਕਾਰ ਦੇ ਜਦੋਂ ਫਸਲ ਵੇਚਦਾ ਕਿਸਾਨ ਉਹਦੇ ਖਾਤੇ ਵਿੱਚ ਇੰਸ਼ੋਰੈਂਸ ਦੇ ਪੈਸੇ ਜਾਈ ਜਾਂਦੇ। ਪੰਜਾਬ ਇੱਕੋ ਇੱਕ ਸਟੇਟ ਹੈ ਜਿਹਨੇ ਹਾਲੇ ਤੱਕ ਉਸ ਪਾਲਿਸੀ ਨੂੰ ਲਾਗੂ ਨਹੀਂ ਕੀਤਾ, ਇਸ ਕਰਕੇ ਅਸੀਂ ਬਚੇ ਹੋਏ ਹਾਂ। ਮੇਰਾ ਉਦੋਂ ਵੀ ਸਰਕਾਰ ਨੂੰ ਕਹਿਣਾ ਸੀ, ਚੀਫ ਮਿਨਿਸਟਰ ਨੂੰ ਕਹਿਣਾ ਸੀ ਵੀ ਇੱਕ ਨਵਾਂ ਟੈਕਸ ਲੱਗ ਜਾਊ, ਇਹਦਾ ਕਿਸਾਨਾਂ ਨੂੰ ਕੋਈ ਲਾਭ ਨਹੀਂ ਹੋਣਾ। ਤੇ ਮੇਰਾ ਉਹਨਾਂ ਨੂੰ ਸਵਾਲ ਸੀ, ਜਿਹੜੀ ਸੈਂਟਰ ਤੋਂ ਟੀਮ ਆਈ ਸੀ, ਵੀ ਮੈਨੂੰ ਦੱਸਿਓ ਤੁਸੀਂ ਕਾਰਾਂ ਦੇ ਵੀ ਕਰਦੇ ਹੋ ਇੰਸ਼ੋਰੈਂਸ, ਤੁਸੀਂ ਟਰੱਕਾਂ ਦੀ ਕਰਦੇ ਹੋ, ਬੱਸਾਂ ਦੀ ਕਰਦੇ ਹੋ, ਹਰ ਤਰ੍ਹਾਂ ਇੰਸ਼ੋਰੈਂਸ ਕਰਦੇ ਹੋ, ਤੇ ਕਦੇ ਤੁਸੀਂ ਇਹ ਕਿਹਾ ਵੀ ਜੇ ਸੌ ਕਾਰ ਫੁੱਟੂਗੀ ਉਹਦੇ ਬਾਅਦ ਇੰਸ਼ੋਰੈਂਸ ਦੇ ਕਲੇਮ ਵਾਲੇ ਪਾਸੇ ਨੂੰ ਤੁਰਾਂਗੇ? ਤੁਸੀਂ ਇੱਕ ਕਾਰ ਦਾ ਐਕਸੀਡੈਂਟ ਹੋ ਗਿਆ, ਥੋੜਾ ਹੋਇਆ ਬਹੁਤਾ ਹੋਇਆ, ਤੁਸੀਂ ਉਹਦੇ ਮੁਆਵਜ਼ੇ ਵੱਲ ਜਦੇ ਫੌਰਨ ਫੋਟੋਆਂ ਲੈ ਕੇ ਉਹਦਾ ਕੰਮ ਸ਼ੁਰੂ ਕਰ ਦਿੰਦੇ ਹੋ। ਤੇ ਜਦੋਂ ਇੱਕ ਇੱਕ ਕਾਰ ਇੱਕ ਯੂਨਿਟ ਮੰਨ ਕੇ ਤੁਸੀਂ ਉਹਨਾਂ ਨੂੰ ਇੰਸ਼ੋਰੈਂਸ ਦਾ ਕਲੇਮ ਦਿੰਦੇ ਹੋ, ਤਾਂ ਖੇਤੀ ਵਿੱਚ ਜਦ ਹਰ ਏਕੜ ਦਾ ਪ੍ਰੀਮੀਅਮ ਲੈਂਦੇ, ਹਰ ਏਕੜ ਨੂੰ ਤੁਸੀਂ ਯੂਨਿਟ ਕਿਉਂ ਨਹੀਂ ਮੰਨਦੇ? ਇਹ ਉਹਨਾਂ ਨੇ ਅੱਜ ਤੱਕ ਨਹੀਂ ਮੰਨਿਆ, ਇਸ ਕਰਕੇ ਪੰਜਾਬ ਵਿੱਚ ਸਕੀਮ ਲਾਗੂ ਨਹੀਂ ਹੋਈ।
ਜਿੱਥੇ ਲਾਗੂ ਹੋਈ ਹੈ ਉੱਥੇ ਦੁਹਾਈ ਪਈ ਹੈ, ਕਿਸਾਨਾਂ ਨੂੰ ਮਿਲਦਾ ਇਹਦੇ ਵਿੱਚੋਂ ਕੱਖ ਨਹੀਂ। ਕੰਪਨੀਆਂ ਦੇ ਕਿਤੇ ਕੋਈ ਦਫ਼ਤਰ ਨਹੀਂ, ਕਿਸੇ ਸਾਰਿਆਂ ਦੇ ਬੰਬੇ ਦਫ਼ਤਰ ਨੇ। ਆਨਲਾਈਨ ਪੈਸੇ ਉਹਨਾਂ ਨੂੰ ਪ੍ਰੀਮੀਅਮ ਦੇ ਜਾਈ ਜਾਂਦੇ ਨੇ, ਜਿਹਨੇ ਲੋਨ ਲਿਆ ਉਹਦਾ ਬੈਂਕ ਵਾਲੇ ਕੱਢ ਕੇ ਭੇਜੀ ਜਾਂਦੇ ਨੇ। ਨਾ ਉਹਨਾਂ ਦਾ ਕੋਈ ਖਰਚਾ ਨਾ ਵਰਚਾ, ਨਾ ਉਹਨਾਂ ਨੂੰ ਕੋਈ ਕਿਸਾਨ ਦੇ ਕੋਲ ਕੋਈ ਐਸਾ ਸਾਧਨ ਹੈ ਜਿਹਦੇ ਨਾਲ ਉਹ ਦੇਖ ਸਕੇ ਵੀ ਮੈਂ ਕਿੱਥੇ ਜਾ ਕੇ ਕਿਸੇ ਇੰਸ਼ੋਰੈਂਸ ਵਾਲੇ ਨੂੰ ਲੱਭ ਸਕਾਂ। ਤੇ ਪੰਜਾਬ ਬਚਿਆ ਹੋਇਆ ਜਿੱਥੇ ਹਾਲੇ ਇਦਾਂ ਦਾ ਟੈਕਸ ਨਹੀਂ ਲੱਗਿਆ। ਇੱਕ ਤਾਂ ਇਹ, ਪਰ ਜੇ ਇਹਦੀ ਲੋੜ ਹੈ, ਜੇ ਹਰ ਏਕੜ ਨੂੰ ਯੂਨਿਟ ਮੰਨਣ ਤਾਂ ਪੰਜਾਬ ਦੇ ਲੋਕ ਫਟਾਫਟ ਸਾਰੇ ਇੰਸ਼ੋਰੈਂਸ ਕਰਾ ਲੈਣਗੇ। ਦੂਜੇ ਪਾਸੇ ਦੂਜਾ ਤਰੀਕਾ ਹੈ, ਜਦੋਂ ਕਿਤੇ ਕੋਈ ਨੁਕਸਾਨ ਹੋ ਜਾਂਦਾ ਹੈ ਤਾਂ ਇੱਕ ਨੈਚੁਰਲ ਕਲੈਮਿਟੀਜ਼ ਫੰਡ ਹੈ ਜਿਹੜਾ ਭਾਰਤ ਸਰਕਾਰ ਦਿੰਦੀ ਹੈ ਸਟੇਟਾਂ ਨੂੰ, ਉਹਦੇ ਵਿੱਚੋਂ ਉਹਦੇ ਨੋਰਮਸ ਤੈਅ ਕੀਤੇ ਨੇ ਜਿਹੜੇ ਕੰਪਨਸੇਸ਼ਨ ਦੇ, ਉਹ ਪੱਚੀ ਪਰਸੈਂਟ ਤੱਕ ਤਾਂ ਕੋਈ ਪੈਸਾ ਦੇਣਾ ਹੀ ਨਹੀਂ ਉਹਨਾਂ ਨੇ। ਪੱਚੀ ਪਰਸੈਂਟ ਦੇ ਉੱਤੇ ਪੰਜਾਹ ਪਰਸੈਂਟ ਤੱਕ ਜਿਹੜੀ ਲੋਐਸਟ ਸਲੈਬ ਹੈ, ਫਿਰ ਉਹਦੇ ਉੱਤੇ ਪਝੱਤਰ ਪਰਸੈਂਟ, ਫਿਰ ਸੌ ਪਰਸੈਂਟ। ਸੌ ਪਰਸੈਂਟ ਵਾਲੇ ਨੂੰ ਅੱਠ ਹਜ਼ਾਰ ਰੁਪਈਆ ਮਿਲਦਾ ਹੁੰਦਾ ਸੀ, ਹੁਣ ਜਿਹੜਾ ਬਾਰਾਂ ਹਜ਼ਾਰ ਰੁਪਈਆ ਪਰ ਏਕੜ ਦਾ ਉਹ ਦਿੰਦੇ ਨੇ। ਤੇ ਫਸਲ ਜਿਹੜੀ ਹੈ ਇਸ ਵੇਲੇ ਜੇ ਚੌਵੀ ਪੱਚੀ ਕੁਇੰਟਲ ਝਾੜ ਉਹਦਾ ਹੁੰਦਾ ਹੈ ਤਾਂ ਤੁਸੀਂ ਹਿਸਾਬ ਲਾ ਲਓ ਪੱਚੀ ਕੁਇੰਟਲ ਦਾ ਸੱਠ ਹਜ਼ਾਰ ਦੀ ਫਸਲ ਹੋ ਗਈ, ਉਹਨੂੰ ਬਾਰਾਂ ਹਜ਼ਾਰ ਦਿਓਗੇ। ਉਹ ਇਹ ਤੋਂ ਕਿਤੇ ਵੱਧ ਤਾਂ ਉਹਦੇ ਕਾਸਟ ਆਫ ਪ੍ਰੋਡਕਸ਼ਨ ਹੈ, ਉਹਦੇ ਲੜ ਨਹੀਂ ਜੁੜਨੇ। ਅਫਸੋਸ ਇਹ ਹੈ ਵੀ ਖੇਤੀ ਕਿਸੇ ਦੇ ਏਜੰਡੇ ਤੇ ਨਹੀਂ, ਕਿਸਾਨ ਕਿਸੇ ਦੇ ਏਜੰਡੇ ਤੇ ਨਹੀਂ, ਇਸ ਕਰਕੇ ਇਹਨੂੰ ਕਿਸੇ ਨੇ ਸੋਚਿਆ ਹੀ ਨਹੀਂ ਵੀ ਜਿਹੜਾ ਬਾਰਾਂ ਹਜ਼ਾਰ ਰੁਪਈਆ ਤੈਅ ਕੀਤੇ ਨੂੰ ਦੋ ਦਹਾਕੇ ਹੋ ਗਏ ਤੇ ਉਹਨੂੰ ਰਿਵਿਊ ਵੀ ਕਰਕੇ ਫੇਰ ਉਹਨੂੰ ਨਵੇਂ ਸਿਰੇ ਤੇ ਅੱਜ ਦੇ ਹਾਲਾਤ ਦੇ ਮੁਤਾਬਕ ਕੰਪਨਸੇਸ਼ਨ ਦੇ ਰੇਟ ਤੈਅ ਕੀਤੇ ਜਾਣ, ਇਹ ਨਹੀਂ ਕਿਸੇ ਨੇ ਕੀਤਾ। ਹੁਣ ਅਗਲੀ ਸਾਡੀ ਮੁਸ਼ਕਲ ਇਹ ਹੈ, ਜਿਸ ਤਰ੍ਹਾਂ ਸਾਰੀ ਦੁਨੀਆ 'ਚ ਗਲੋਬਲ ਵਾਰਮਿੰਗ ਦਾ ਰੌਲਾ ਹੈ, ਸਾਡੇ ਇੱਥੇ ਖਾਸ ਤੌਰ ਤੇ ਹੈਗਾ। ਅਸੀਂ ਟੋਟਲ ਇਕੋਲੋਜੀਕਲ ਬੈਲੈਂਸ ਜਿਹੜਾ ਉਹ ਗੁਆ ਬੈਠੇ ਆ। ਇਦਾਂ ਦਰਖਤ ਵੱਢੇ ਨੇ ਅਸੀਂ ਅੰਨੇ ਵਾਹ, ਜਿਹੜੀ ਵਨ ਥਰਡ ਜਿਹੜਾ ਏਰੀਆ ਉਹ ਚਾਹੀਦਾ ਦਰਖਤਾਂ ਦੇ ਹੇਠ, ਅੱਜ ਸਾਡਾ ਹੈਗਾ ਛੇ ਜਾਂ ਸੱਤ ਪਰਸੈਂਟ। ਤੇ ਉਹਦਾ ਨਤੀਜਾ ਹੈ ਕਦੇ ਹੜ੍ਹ ਆ ਜਾਂਦੇ ਨੇ, ਕਦੇ ਗਰਮੀ ਬਹੁਤ ਪੈਂਦੀ ਹੈ, ਕਦੇ ਠੰਡ ਪੈਂਦੀ ਹੈ, ਠੰਡ ਲੋਹੜੇ ਦੀ ਪੈਂਦੀ ਹੈ। ਤੇ ਇਹ ਇੱਕ ਇਹ ਫੈਕਟਰ ਹੈ। ਇੱਕ ਫੈਕਟਰ ਇਹ ਵੀ ਹੈਗਾ ਵੀ ਸਾਡੀ ਜਿਹੜੀ ਖੇਤੀ ਹੈ ਉਹ ਮੈਕਨਾਈਜ਼ਡ ਹੋ ਗਈ, ਬਹੁਤ ਕੈਮੀਕਲ ਯੂਜ਼ ਕਰਨ ਵਾਲੀ ਖੇਤੀ ਹੋ ਗਈ, ਮਹਿੰਗੀ ਖੇਤੀ ਹੋ ਗਈ। ਜਦੋਂ ਕਿਤੇ ਕੋਈ ਇਦਾਂ ਦਾ ਨੁਕਸਾਨ ਹੋ ਜਾਂਦਾ ਹੈ ਤਾਂ ਸਰਕਾਰੀ ਮਸ਼ੀਨਰੀ ਆਪਣੇ ਤਾਂ ਫਿਰ ਆਪਣੇ ਕਰੀ ਨਾਪਦੀ ਹੈ। ਗਰਦੌਰੀਆਂ ਕਹਿਣ ਨੂੰ ਕਹਿ ਦਿੱਤਾ ਜਾਂਦਾ ਵੀ ਗਰਦੌਰੀਆਂ ਗਰਦੌਰੀਆਂ ਪਟਵਾਰੀ ਬੈਠ ਕੇ ਆਪਣੇ ਦਫ਼ਤਰ 'ਚ ਕਰਦੇ ਨੇ।
ਔਰ ਉਹ ਜਿਹੜਾ ਉਹਨਾਂ ਨੂੰ ਪੈਸਾ ਧੇਲਾ ਕੋਈ ਦੇ ਜਾਂਦਾ ਉਹਦਾ ਲਿਖ ਦਿੰਦੇ ਨੇ, ਜਿਹੜਾ ਨਹੀਂ ਦਿੰਦਾ ਉਹਦਾ ਉਹ ਹਜੇ ਘੱਟ ਕਰ ਦਿੰਦੇ ਨੇ। ਕਰਪਸ਼ਨ ਦਾ ਜ਼ਮਾਨਾ ਹੈ। ਤੋ ਹਰ ਪਾਸੇ ਜਿਹੜੀ ਸੱਟ ਹੈ ਉਹ ਕਿਸਾਨੀ ਨੂੰ ਪੈਂਦੀ ਹੈ। ਕਿਸਾਨੀ ਆਲਰੇਡੀ ਇੱਕ ਘਾਟੇ ਦਾ ਧੰਦਾ ਹੈ। ਜੇ ਮੈਂ ਜੇ ਮੈਂ ਇਹ ਕਹਾਂ ਅੱਜ ਕਿਸਾਨੀ ਜੇ ਕਰਜ਼ੇ ਦੇ ਜਾਲ ਵਿੱਚ ਹੈ, ਇਹਦੇ ਸੋਲਿਡ ਪ੍ਰੂਫ ਨੇ ਵੀ ਸਰਕਾਰ ਦੀਆਂ ਨੀਤੀਆਂ ਨੇ ਕਿਸਾਨ ਨੂੰ ਕਰਜ਼ੇ ਦੇ ਜਾਲ 'ਚ ਫਸਾਇਆ ਹੋਇਆ। ਜਦ ਭਾਅ ਮਿਲਦੇ ਨੇ ਉਦੋਂ ਵੀ ਜਿਹੜੀ ਉਹਦੇ ਸੀ ਏ ਸੀ ਪੀ ਦੀ ਟਰਮਸ ਆਫ ਰੈਫਰੈਂਸ ਹੈ ਉਹ ਬੜੀਆਂ ਕਲੀਅਰ ਨੇ ਵੀ ਉਹਨੂੰ ਉਹ ਤਾਂ ਉਹਦੇ ਹੱਥ ਬੰਨੇ ਨੇ, ਉਹ ਠੀਕ ਕਾਸਟ ਕੈਲਕੂਲੇਸ਼ਨ ਕਰ ਹੀ ਨਹੀਂ ਸਕਦਾ। ਇਹੋ ਜਿਹੀ ਸਥਿਤੀ 'ਚ ਅੱਜ ਜਦੋਂ ਪੰਜਾਬ ਦੀ ਕਿਸਾਨੀ ਬਹੁਤ ਵੱਡੇ ਕ੍ਰਾਈਸਿਸ ਵਿੱਚ ਹੈ, ਉਸ ਵੇਲੇ ਜਦੋਂ ਕਣਕ ਦੀ ਫਸਲ ਦੇ ਉੱਤੇ ਕਿਤੇ ਅੱਗ ਲੱਗ ਗਈ, ਕਿਤੇ ਗੜੇ ਪੈ ਗਏ, ਕਿਤੇ ਬਰਸਾਤ ਆ ਗਈ, ਕਿਤੇ ਹਨੇਰੀ ਆ ਗਈ, ਉਹਦੇ ਨਾਲ ਸਾਰੀ ਫਸਲ ਵਿਛ ਗਈ, ਤੇ ਮੈਨੂੰ ਨਹੀਂ ਲੱਗਦਾ ਜਿਹੜਾ ਅਸੀਂ ਪਹਿਲਾਂ ਆਸ ਕਰਦੇ ਸੀ ਮੌਸਮ ਬੜਾ ਫੇਵਰੇਬਲ ਰਿਹਾ ਬਈ ਝਾੜ ਚੰਗਾ ਹੋਊਗਾ, ਕੁਆਲਿਟੀ ਵੀ ਕਣਕ ਦੀ ਅੱਛੀ ਹੋਊਗੀ, ਜਿਸ ਤਰ੍ਹਾਂ ਦੀ ਸਥਿਤੀ ਹੁਣ ਪੈਦਾ ਹੋ ਗਈ, ਮੈਨੂੰ ਨਹੀਂ ਲੱਗਦਾ ਵੀ ਸਰਕਾਰ ਇੱਕ ਸੌ ਚੌਵੀ ਲੱਖ ਟਨ ਤੇ ਵੀ ਪਹੁੰਚ ਸਕੂ ਪ੍ਰੋਕਿਉਰਮੈਂਟ ਵਾਸਤੇ। ਜਿਹੜਾ ਅਸੀਂ ਸਮਝਦੇ ਸੀ ਇੱਕ ਸੌ ਪੈਂਤੀ ਲੱਖ ਟਨ ਤੱਕ ਅਸੀਂ ਜਾਵਾਂਗੇ, ਪਰ ਮੈਨੂੰ ਐਤਕੀ ਲੱਗਦਾ ਵੀ ਅਸੀਂ ਇੱਕ ਸੌ ਚੌਵੀ ਲੱਖ ਟਨ ਵੀ ਮੁਸ਼ਕਲ ਨਾਲ ਹੋਏਗਾ।
ਤੇ
ਹਾਲੇ ਵੀ ਵਾਹਿਗੁਰੂ ਮਿਹਰ ਕਰੇ ਜੇ ਹੁਣ ਤੋਂ ਵੀ ਸੰਭਲ ਜਾਈਏ ਤਾਂ ਫਿਰ ਕਿਤੇ ਅਸੀਂ ਆਪਣੇ ਟਾਰਗੇਟ ਤੇ ਅੱਪੜਾਂਗੇ। ਪਰ ਉਹਨਾਂ ਕਿਸਾਨਾਂ ਦਾ ਕੀ ਹੋਏਗਾ ਜਿਨ੍ਹਾਂ ਦੀ ਫਸਲ ਸਭ ਉੱਜੜ ਗਈ, ਕਈ ਕਿਸਾਨਾਂ ਦੇ ਘਰ ਢਹਿ ਗਏ, ਕੋਈ ਸ਼ੈੱਡ ਡਿੱਗ ਪਏ, ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਡੇਅਰੀ ਵਾਲੇ ਡੁੱਬ ਗਏ। ਤੋ ਇਹ ਜਿਹੜਾ ਵੱਡਾ ਨੁਕਸਾਨ ਹੋਇਆ, ਸਰਕਾਰ ਤਾਂ ਕਿਤੇ ਲੱਭਦੀ ਵੀ ਨਹੀਂ ਜੀ। ਸਾਡੇ ਚੀਫ ਮਿਨਿਸਟਰ ਨੂੰ ਤਾਂ ਜੁਮਲੇ ਛੱਡਣ ਤੋਂ ਸਿਵਾ ਹੋਰ ਕੁਝ ਆਉਂਦਾ ਨਹੀਂ, ਤੇ ਉਹ ਤਾਂ ਢੋਲੇ ਨਹੀਂ ਲਾਉਂਦਾ, ਸ਼ਾਮ ਨੂੰ ਪੀ ਕੇ ਸੌਂ ਜਾਂਦਾ, ਤੇ ਲੋਕੀ ਵਿਚਾਰੇ ਕਿੱਥੇ ਜਾਣ।
ਰਜਵਰ ਸਾਹਿਬ, ਦੋ ਸਾਲ ਪਹਿਲਾਂ ਇਹਨਾਂ ਨੇ ਇੱਕ ਗੱਲ ਕੀਤੀ ਸੀ ਆਪਣੇ ਵੱਲੋਂ, ਇੱਕ ਤਾਂ ਇਹ ਵੀ ਆਪਾਂ ਸੁਣਿਆ ਸੀ ਜਦੋਂ ਪਾਣੀ ਆ ਗਿਆ ਸੀ ਨਾ ਵੀ ਮੁਰਗੀ ਦਾ ਵੀ ਮਿਲੂਗਾ, ਮੱਝ ਦਾ ਵੀ ਮਿਲੂਗਾ, ਫਲਾਨਾ ਜੇ ਮੁਆਵਜ਼ਾ, ਉਹ ਜੁਮਲਾ ਹੀ ਬਣ ਗਿਆ ਸੀ ਕਿ ਮੁਰਗੀ ਦਾ ਵੀ ਮਿਲੂਗਾ, ਭੇਡ ਦਾ ਵੀ ਮਿਲੂਗਾ, ਸਭ ਦਾ ਮਿਲੂਗਾ। ਨਾਲ ਦੀ ਨਾਲ ਇੱਕ ਗੱਲ ਇਹਨਾਂ ਨੇ ਹੋਰ ਕੀਤੀ,
ਨਹੀਂ, ਮੈਂ ਤਾਂ ਪਹਿਲਾਂ ਕਹਿ ਚੁੱਕਾ ਤੇ ਜੁਮਲੇ ਛੱਡ ਇਹ ਤਾਂ ਜੁਮਲੇ ਛੱਡ ਕੇ ਪਰੇ ਹੋ ਜਾਂਦੇ ਨੇ। ਪੈਰ ਹੇਠ ਬਟੇਰਾ ਆ ਗਿਆ,
ਇੱਕ ਉਹਨਾਂ ਨੇ ਹੋਰ ਗੱਲ ਕੀਤੀ ਸੀ,
ਪੈਰ ਹੇਠ ਬਟੇਰਾ ਆ ਗਿਆ, ਜੁਮਲੇ ਛੱਡ ਛੱਡ ਕੇ ਵਕਤ ਲੰਘਾਉਂਦੇ ਨੇ ਤੇ ਆਪਣਾ ਮਾਲ ਬਣਾਉਂਦੇ ਨੇ। ਉਹ ਕਹਿੰਦੇ ਨੇ ਅਗਲੀ ਵਾਰੀ ਆਉਣਾ ਨਾ ਆਈਏ, ਉਹ ਅਲੱਗ ਗੱਲ ਹੈ। ਹੁਣ ਹੁਣ ਤਾਂ ਪਹਿਲਾਂ ਪੁਸ਼ਤਾਂ ਦੀਆਂ ਰੋਟੀਆਂ ਬਣਾ ਲਈਏ। ਸਾਰੇ ਤਾਂ ਇਸ ਕੰਮ ਲੱਗੇ ਹੋਏ ਨੇ। ਲੋਕਾਂ ਦੀ ਕਿਹਨੂੰ ਫਿਕਰ ਹੈ, ਕਿਸਾਨ ਦੀ ਕਿਹਨੂੰ ਫਿਕਰ ਹੈ, ਮਜ਼ਦੂਰ ਦੀ ਕਿਹਨੂੰ ਫਿਕਰ ਹੈ।
ਇੱਕ ਇਹਨਾਂ ਨੇ ਇਹ ਕੀਤਾ ਸੀਗਾ ਕਿ ਜੀ ਅਸੀਂ ਪੰਦਰਾਂ ਹਜ਼ਾਰ ਰੁਪਇਆ ਦਿਆਂਗੇ, ਹੁਣ ਚੁਰੰਜਾ ਸੌ ਭਾਰਤ ਸਰਕਾਰ ਤੇ ਬਾਕੀ ਛਿਆਨਵੇਂ ਸੌ ਅਸੀਂ ਪਾਵਾਂਗੇ, ਜਿਹੜਾ ਤਿੰਨ ਹਜ਼ਾਰ ਵਧਾਇਆ ਬਾਰਾਂ ਹਜ਼ਾਰ ਚੋਂ ਅਸੀਂ ਵਧਾ ਕੇ ਦਿਆਂਗੇ। ਦੂਸਰਾ ਇਹ ਕਹਿੰਦੇ ਸੀਗੇ ਦਸ ਪਰਸੈਂਟ ਲੇਬਰ ਨੂੰ ਦਿਆਂਗੇ ਅਸੀਂ, ਹੁਣ ਲੇਬਰ ਦਾ ਪੈਮਾਨਾ ਕੀ ਹੈ, ਕਿਸ ਤਰੀਕੇ ਨਾਲ ਦੇਣਾ ਹੈ, ਕੋਈ ਉਹਦੀ ਮਾਪਦੰਡ ਕੀ ਨੇ, ਕਿਹਨੂੰ ਕਿਵੇਂ ਦੇਣਗੇ, ਇਹ ਰੂਲ ਕੋਈ ਨਹੀਂ ਹੈ ਫਰੇਮ ਅਜੇ ਤੱਕ। ਇੱਕ ਵਾਰ ਪਹਿਲਾਂ ਵੀ ਜਦੋਂ ਨਰਮਾ ਮਰ ਗਿਆ ਸੀ, ਨਰਮਾ ਪੱਟੀ 'ਚ ਵੀ ਦਸ ਪਰਸੈਂਟ ਦਿਆਂਗੇ, ਉਹਦਾ ਵੀ ਕੋਈ ਰੂਲ ਨਹੀਂ ਬਣਿਆ। ਉਹ ਸ਼ਖਸ ਕਾ ਰਸਤੇ 'ਚ ਹੀ ਹੋ ਜਾਂਦਾ, ਜਾਂ ਕਿਸੇ ਆਪਣੇ ਬੰਦੇ ਨੂੰ ਵੋਟਾਂ ਦੇ ਲਿਹਾਜ਼ ਨਾਲ ਜਾਂ ਦੇਤਾ ਕਿਸੇ ਨੇ, ਕਿਸੇ ਨੂੰ ਕਿਸੇ ਨੂੰ ਦਵਾਤਾ ਐਮ ਐਲ ਏ ਨੇ ਜਾਂ ਮਾੜਾ ਮੋਟਾ ਦਵਾਤਾ ਜਾਂ ਉਹ ਲੱਗ। ਇਹ ਜਿਹੜੀ ਹੁਣ ਅਮਾਉਂਟ ਹੈ, ਇਹਦੀ ਕੋਈ ਡੈਡਲਾਈਨ, ਜਿਵੇਂ ਚਲੋ ਪਾਣੀ ਵੇਲੇ ਤਾਂ ਆਪਾਂ ਇਹ ਕਹਿ ਦਿੰਦੇ ਹਾਂ ਜੀ ਪਾਣੀ ਉੱਤਰ ਲੈਣ ਦੋ, ਹਜੇ ਪਤਾ ਨਹੀਂ ਲੱਗਣਾ ਕਿੰਨਾ। ਆ ਕਣਕ ਵਾਲੀ ਦੀ ਤਾਂ ਹਫ਼ਤੇ 'ਚ ਸਾਰਾ ਕੁਝ ਹੋ ਕੇ ਵੀ ਤਾਂ ਹੋ ਸਕਦਾ ਕੰਪਨਸੇਟ, ਜੇ ਜਿੰਨਾ ਦਿੰਦੇ ਨੇ ਉਹਨਾਂ ਦੀ ਵੀ ਆਪਾਂ ਗੱਲ ਕਰੀਏ। ਹਾਲਾਂਕਿ ਇਹਨਾਂ ਨੇ ਤਾਂ ਇੱਕ ਵਾਰ ਜਦੋਂ ਦਿੱਲੀ ਸੀਗੇ, ਕਹਿੰਦੇ ਦਿੱਲੀ ਦੇ ਕਿਸਾਨਾਂ ਨੂੰ ਅਸੀਂ ਵੀਹ ਵੀਹ ਹਜ਼ਾਰ ਦੇ ਰਹੇ ਹਾਂ, ਉਦੋਂ ਥੋੜਾ ਜਿਹਾ ਦੇ ਵੀ ਦਿੱਤਾ, ਜਿੰਨੀ ਕੁ ਖੇਤੀ ਦਿੱਲੀ ਦੇ ਲੋ ਕਿੰਨੀ ਕੁ ਹੁੰਦੀ ਹੈ, ਕਿੰਨੀ ਕੁ ਨਹੀਂ, ਔਰ ਇੱਥੇ ਵੀ ਵਾਅਦਾ ਕੀਤਾ ਸੀ ਕਿ ਅਸੀਂ ਦਿਆਂਗੇ।
ਪਰ ਦਿੱਲੀ ਨਾਲ ਪੰਜਾਬ ਦਾ ਮੁਕਾਬਲਾ ਥੋੜ੍ਹਾ ਹੋ ਸਕਦਾ। ਦਿੱਲੀ ਦੇ ਤਾਂ ਸਾਰੇ ਪੰਜਾਹ ਸੱਠ ਪਿੰਡ ਨੇ ਔਰ ਉੱਥੇ ਵੀ ਜ਼ਿਆਦਾ ਕਮਰਸ਼ੀਅਲ ਕੰਮ ਹੈ, ਖੇਤੀ ਉੱਥੇ ਕਿਹੜੀ ਹੈ? ਦਿੱਲੀ ਦੇ ਤਾਂ ਐਵੇਂ ਨਾਂ ਦੀ ਖੇਤੀ ਆ, ਉੱਥੇ ਜੇ ਤੁਸੀਂ ਪੰਜਾਹ ਹਜ਼ਾਰ ਵੀ ਕਹਿ ਦਿਓ ਤਾਂ ਵੀ ਕਿੰਨੀ ਵੱਡੀ ਅਮਾਉਂਟ ਬਣਦੀ ਹੈ, ਸਟੇਟ ਨੂੰ ਬੇਅਰ ਕਰਨ ਵਾਸਤੇ ਕੋਈ ਔਖਾ ਨਹੀਂ। ਸਵਾਲ ਜਿਹੜੀ ਬੇਸਿਕਲੀ ਐਗਰੀਕਲਚਰ ਸਟੇਟ ਹੈ, ਜਿਹੜੀ ਜਿਹਨੂੰ ਗ੍ਰੇਨ ਬਾਉਲ ਆਫ ਇੰਡੀਆ ਕਿਹਾ ਜਾਂਦਾ ਹੈ, ਜਿੱਥੇ ਸਭ ਤੋਂ ਵੱਧ ਅਨਾਜ ਕੰਟਰੀਬਿਊਸ਼ਨ ਸੈਂਟਰਲ ਪੂਲ ਚ ਅੱਜ ਵੀ ਪੰਜਾਬ ਤੋਂ ਹੈ, ਸਵਾਲ ਤਾਂ ਉਸ ਸਟੇਟ ਦਾ, ਉੱਥੇ ਤੁਸੀਂ ਕੀ ਦਿੰਦੇ ਹੋ? ਮੈਨੂੰ ਫੇਰ ਉਹੀ ਅਫਸੋਸ ਹੁੰਦਾ ਵੀ ਗੱਲਾਂ ਕਰ ਦੇਣੀਆਂ ਸੌਖੀਆਂ ਨੇ, ਜਦੋਂ ਕਿਵੇਂ ਮਜ਼ਦੂਰ ਨੂੰ ਕਿਵੇਂ ਦੇਣਾ, ਕੋਈ ਉਹਦੇ ਕੋਈ ਅਸੂਲ ਤੈਅ ਕੀਤੇ ਹੀ ਨਹੀਂ, ਕੋਈ ਪਾਲਿਸੀ ਨਹੀਂ ਤੁਹਾਡੇ ਕੋਲ। ਠੀਕ ਹੈ, ਇੱਕ ਕਹਿ ਦਿੱਤਾ ਮਜ਼ਦੂਰਾਂ ਨੂੰ ਖੁਸ਼ ਕਰਨ ਵਾਸਤੇ ਵੀ ਤੁਹਾਨੂੰ ਅਸੀਂ ਦਿਆਂਗੇ, ਪਰ ਉਹਦਾ ਕੋਈ ਤਰੀਕਾ ਤਰੀਕਾ ਕਾਰ ਕੋਈ ਕੁਛ ਤਾਂ ਤੈਅ ਕੀਤਾ ਹੋਵੇ, ਕਿਵੇਂ ਦੇਣਾ, ਕਿਸ ਰੇਸ਼ੋ 'ਚ ਦੇਣਾ, ਉਹ ਕਿਤੇ ਨਹੀਂ ਹੈ। ਔਰ ਇਹੀ ਇਹੀ ਹਾਲਤ ਹੈ ਕਿਸਾਨ ਦੀ। ਹੁਣ ਜਦੋਂ ਤੁਸੀਂ ਨੁਕਸਾਨ ਹੋ ਗਿਆ, ਹੁਣ ਪਟਵਾਰੀ ਤਾਂ ਇਹਨਾਂ ਕੋਲ ਹੈ ਨਹੀਂ ਜੀ, ਪਟਵਾਰੀ ਤਾਂ ਟੋਟਲ ਸਟਰੈਂਥ ਦਾ ਵੀਹ ਪਰਸੈਂਟ ਹੈ ਪੰਜਾਬ ਦੇ ਵਿੱਚ, ਤੇ ਇੱਕ ਇੱਕ ਪਟਵਾਰੀ ਕੋਲ ਪੰਜ ਪੰਜ ਛੇ ਛੇ ਪਟਵਾਰ ਹਲਕੇ ਨੇ, ਤੇ ਉਹ ਪਟਵਾਰੀ ਨੂੰ ਵੀ ਕੀ ਕਹੋਗੇ, ਉਹ ਕਿੱਥੇ ਕਿੱਥੇ ਜਾਊਗਾ? ਔਰ ਸਰਕਾਰ ਹੀ ਹਰ ਪਲੇਟਫਾਰਮ ਤੇ ਫੇਲ ਹੈ ਪੂਰੀ ਤਰ੍ਹਾਂ, ਤੇ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਕੋਈ ਚਿੰਤਾ ਕਿਸੇ ਦੀ, ਕਿਸਾਨ ਦੀ ਜਾਂ ਮਜ਼ਦੂਰ ਦੀ ਜਾਂ ਫਸਲ ਦੇ ਨੁਕਸਾਨ ਦੀ। ਇਹ ਸਾਰਾ ਕੁਝ ਚੌੜ ਚਪੱਟ ਹੋਇਆ ਪਿਆ ਹੈ। ਤੁਸੀਂ ਸ਼ੁਰੂ 'ਚ ਗੱਲ ਕੀਤੀ ਵੀ ਇਹ ਤਾਂ ਉਹ ਜਿਹੜਾ ਕਪੂਰਥਲਾ ਕਪੂਰਥਲਾ ਹਾਊਸ ਆ, ਉਹਨੂੰ ਇੱਕ ਮਾਡਰਨ ਮੈਰਿਜ ਪੈਲੇਸ ਬਣਾਤਾ ਸਾਰੇ ਲੋਕਾਂ। ਬਿਲਕੁਲ ਠੀਕ ਹੈ, ਇਹਨਾਂ ਇਹਨਾਂ ਨੂੰ ਇਹਨਾਂ ਗੱਲਾਂ ਦੀ ਕੋਈ ਸ਼ਰਮ ਨਹੀਂ, ਜਿੰਨਾ ਮਰਜ਼ੀ ਲੋਕ ਸਟਾਇਰ ਕੱਸੀ ਜਾਣ, ਇਹਨਾਂ ਨੂੰ ਕੋਈ ਫਰਕ ਨਹੀਂ, ਕੋਈ ਇਹਨਾਂ ਨੂੰ ਸੰਗ ਨਹੀਂ, ਨਾ ਇਹਨਾਂ ਤੇ ਕੋਈ ਅਸਰ ਹੁੰਦਾ ਹੈ। ਹਾਂ, ਅੱਜ ਪੰਜਾਬ ਇੱਕ ਵੱਡੇ ਕ੍ਰਾਈਸਿਸ ਵਿੱਚ ਹੈ। ਬਿਲਕੁਲ ਐਗਜ਼ੈਕਟਲੀ ਤੁਸੀਂ ਠੀਕ ਕਿਹਾ, ਨੀਰੋ ਬੰਸਰੀ ਵਜਾਉਂਦਾ ਫਰਾਂਸ ਚੱਲ ਰਿਹਾ ਜੀ। ਇਹ ਸਥਿਤੀ ਤਾਂ ਉਹੀ ਹੈ ਪੰਜਾਬ ਦੇ ਵਿੱਚ, ਤਾਂ ਹਰ ਪਹਿਲੂ ਨਸ਼ਿਆਂ ਪੱਖੋਂ ਪੰਜਾਬ ਡੁੱਬ ਗਿਆ, ਉਹ ਇਹਨਾਂ ਤੇ ਨਹੀਂ ਕੰਟਰੋਲ ਹੋ ਰਹੇ। ਲਾਅ ਐਂਡ ਆਰਡਰ ਦਾ ਕੁਝ ਪਤਾ ਹੀ ਨਹੀਂ ਲੱਗਦਾ ਕਿੱਥੇ ਕਿਹਨੂੰ ਕਿਹਦੇ ਕੋਲ ਖੋਹ ਲੁੱਟ ਖੋਹ ਹੋ ਜਾਣੀ ਹੈ, ਕੋਈ ਪਤਾ ਨਹੀਂ ਕਿੱਥੇ ਗੋਲੀ ਚੱਲ ਜਾਣੀ ਹੈ। ਹਰ ਰੋਜ਼ ਠੂਠਾ ਸਾਰੇ ਪੰਜਾਬ ਵਿੱਚ ਹੁੰਦੀ ਹੈ। ਨਾ ਤਾਂ ਲਾਅ ਐਂਡ ਆਰਡਰ ਹੈ ਕੋਈ, ਨਾ ਕੋਈ ਕਿਸੇ ਲੋਕਾਂ ਦਾ ਕੋਈ ਵਾਲੀ ਵਾਰਸ ਹੈ। ਦਫ਼ਤਰਾਂ ਵਿੱਚ ਕਰਪਸ਼ਨ ਦੇ ਰੇਟ ਪਿਛਲੀਆਂ ਸਰਕਾਰਾਂ ਨਾਲੋਂ ਪੰਜ ਗੁਣਾ ਟੱਪ ਗਏ ਤੇ ਇਨਸਾਫ ਕਿਤੇ ਕੋਈ ਮਿਲਦਾ ਨਹੀਂ। ਇਹ ਤਾਂ ਹੌਚ-ਪੌਚ ਹੋਇਆ ਪਿਆ। ਪੰਜਾਬ ਦੀ ਤਾਂ ਸਥਿਤੀ ਹਰ ਐਂਗਲ ਤੋਂ ਬੜੀ ਨਾਜ਼ੁਕ ਦੌਰ ਵਿੱਚ ਦਾਖਲ ਹੋਈ ਹੈ। ਔਰ ਮੈਂ ਸਮਝਦਾ, ਮੈਂ ਤਾਂ ਕਈ ਜਗ੍ਹਾ ਕਹਿਣਾ ਸਮਾਗਮਾਂ ਦੇ ਵਿੱਚ ਵੀ ਪੰਜਾਬ 'ਚ ਤਾਂ ਸਰਕਾਰ ਹੀ ਹੈ ਨਹੀਂ, ਸਰਕਾਰ ਨਾਂ ਦੀ ਚੀਜ਼ ਲੋਕਾਂ ਨੂੰ ਮਹਿਸੂਸ ਹੀ ਨਹੀਂ ਹੁੰਦੀ ਵੀ ਕੋਈ ਹੈ ਇੱਥੇ। ਇਹ ਤਾਂ ਠੀਕ ਆ, ਉਹਨਾਂ ਦੇ ਪੈਰ ਹੇਠ ਬਟੇਰਾ ਆਇਆ, ਪੰਜ ਸਾਲ ਆਨੰਦ ਮਾਣਨਗੇ, ਪੰਜਾਬ ਨੂੰ ਹੋਰ ਡੋਬ ਕੇ ਚਲੇ ਜਾਣਗੇ। ਇਹ ਤਾਂ ਲੋਕਾਂ ਨੂੰ ਇੱਥੇ ਦੇ ਨੂੰ ਸੋਚਣਾ ਪਏਗਾ ਵੀ ਜਿਵੇਂ ਭਾਵੁਕਤਾ ਵਿੱਚ ਤੁਸੀਂ ਇਹਨਾਂ ਨੂੰ ਲੱਲਾ ਲੱਲਾ ਕਰਕੇ ਬਾਨਵੇਂ ਸੀਟਾਂ ਜਿਤਾਤੀਆਂ, ਗਾਹਾਂ ਨੂੰ ਫੇਰ ਹੁਣ ਫੇਰ ਇੱਕ ਤਰ੍ਹਾਂ ਦਾ ਵੈਕਿਊਮ ਹੈ, ਗਾਹਾਂ ਨੂੰ ਫੇਰ ਤੁਸੀਂ ਇਹੋ ਜਿਹੇ ਲੋਕਾਂ ਨੂੰ ਮੌਕਾ ਦਿਓਗੇ। ਇਹ ਤਾਂ ਕਹਿੰਦੇ ਨੇ ਜਾਣਗੇ ਕਿੱਥੇ, ਉਹ ਕਹਿੰਦੇ ਜਾਣਗੇ ਕਿੱਥੇ, congress ਵਿੱਚ ਫੁੱਟ ਹੈ, ਅਕਾਲੀ ਦਲ ਉਹਦਾ ਬੁਰਾ ਹਾਲ ਹੈ ਤੇ ਇਹਨਾਂ ਦੇ ਮੁਕਾਬਲੇ ਤੇ ਪਾਰਟੀ ਕੋਈ ਨਹੀਂ ਹੈ। ਇਹ ਤਾਂ ਰਾਤ ਨੂੰ ਰੱਜ ਕੇ ਪੀ ਕੇ ਸੌਂਦੇ ਨੇ, ਇਹ ਕਹਿੰਦੇ ਸਾਡਾ ਕੁਝ ਨਹੀਂ ਵਿਗੜਦਾ।
ਰਾਜੇਵਾਲ ਸਾਹਿਬ, ਜਿਹੜਾ ਇੱਕ ਫਸਲ ਬੀਮਾ ਯੋਜਨਾ ਦੀ ਜੇ ਗੱਲ ਕਰੀਏ, ਦੇਸ਼ 'ਚ ਅਜੇ ਵੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਡਰਾਈ ਐਗਰੀਕਲਚਰ ਹੁੰਦੀ ਹੈ, ਡਰਾਊਟ ਵਾਲੀ ਹੈ, ਮਤਲਬ ਜਿੱਥੇ ਪਾਣੀ ਨਹੀਂ ਲੱਗਦਾ ਡਾਇਰੈਕਟਲੀ। ਕਿੱਥੇ ਸਾਡੇ ਵਰਗੇ ਸੂਬੇ ਦੇ ਵਿੱਚ ਮਤਲਬ ਈਵਨ ਜੇ ਸੋਕਾ ਵੀ ਪੈਂਦਾ ਤਾਂ ਵੀ ਫਸਲ ਜ਼ਿਆਦਾ ਹੋ ਜਾਂਦੀ ਹੈ, ਕਾਸਟ ਜ਼ਿਆਦਾ ਲੱਗਦੀ ਹੈ, ਲੋਕ ਪਾਣੀ ਜ਼ਿਆਦਾ ਕੱਢਦੇ ਨੇ ਧਰਤੀ ਹੇਠੋਂ, ਉਹ ਇੱਕ ਅਲੱਗ ਗੱਲ ਹੈ। ਸਾਰੇ ਦੇਸ਼ 'ਚ ਇੱਕੋ ਪਾਲਿਸੀ ਜਿਹੋ ਜਿਹੀ ਸਾਡੇ ਦੇਸ਼ ਦੀ ਬਣਤਰ ਹੈ ਜੀਓਗ੍ਰਾਫੀਕਲ ਤੇ ਉਹ ਲਾਗੂ ਵੀ ਨਹੀਂ ਹੋ ਸਕਦੀ। ਤਾਂ ਕਿਉਂ ਨਾ ਇਹ ਚੀਜ਼ਾਂ punjab government ਆਪਣੇ ਲੈਵਲ ਤੇ ਆਪਣੀ ਕੋਈ ਪਾਲਿਸੀ ਫਰੇਮ ਨਹੀਂ ਕਰ ਸਕਦੀ ਕਿਸੇ ਤਰੀਕੇ ਦੇ ਨਾਲ? ਜਾਂ ਇੱਕ ਤਾਂ ਇਹ ਠੀਕ ਹੈ ਕਿ ਗਵਰਨਮੈਂਟ ਆਫ ਇੰਡੀਆ ਵੀ ਇਜਾਜ਼ਤ ਨਹੀਂ ਦਿੰਦੀ ਪੰਜਾਬ ਨੂੰ ਵੀ ਫਿਰ ਅਸੀਂ ਫੰਡ ਨਹੀਂ ਪਾਉਂਦੇ, ਆਪਣਾ ਹਿੱਸਾ ਨਹੀਂ ਪਾਉਂਦੇ, ਜਿਹੜਾ ਸਟੇਟਾਂ ਦਾ ਸੰਘੀ ਘੁੱਟਣਾ ਉਹਨਾਂ ਦਾ ਵੀ ਇੱਕ ਆਪਣਾ ਚਾਲ ਹੈ। ਪਰ ਇੱਥੇ ਐਫਰਟ ਵੀ ਕੋਈ ਨਹੀਂ ਹੋ ਰਹੀ ਕਿ ਸਟੇਟ ਆਪਣੀ ਪਾਲਿਸੀ ਕਿਹੋ ਜਿਹੀ ਬਣਾਵੇ ਤਾਂ ਕਿ ਮੌਕੇ ਮੁਤਾਬਕ ਦਿੱਤੇ ਜਾ ਸਕੇ।
ਸਰ ਹਮੀਰ ਸਿੰਘ ਜੀ, ਮੇਰੇ ਕੋਲ ਸੱਚ ਪੁੱਛੋ ਅਸੀਂ ਬਹੁਤ ਲੇਟ ਹੋ ਗਏ ਹਾਂ। ਹਰ ਸਰਕਾਰ ਨੇ ਪਾਪ ਕੀਤਾ ਹੈ। ਐਗਰੀਕਲਚਰ ਸਟੇਟ ਸਬਜੈਕਟ ਹੈ, ਐਗਰੀਕਲਚਰ ਸਟੇਟ ਸਬਜੈਕਟ ਕਹਿ ਕੇ ਪਿੱਛਾ ਨਹੀਂ ਛੁੱਟ ਜਾਂਦਾ। ਐਗਰੀਕਲਚਰ ਨੂੰ ਚਾਲੂ ਰੱਖਣਾ, ਉਹ ਉਹਦੇ 'ਚ ਕੁਝ ਮੁਨਾਫਾ ਹੋਵੇ, ਜਿਹੜੇ ਲੋਕ ਉੱਥੇ ਮਿਹਨਤ ਕਰਦੇ ਆ ਉਹਨਾਂ ਦੇ ਕੁਝ ਪੱਲੇ ਪਵੇ, ਇਹ ਸਾਰਾ ਸਾਰਾ ਕੋਈ ਪਾਲਿਸੀ ਦੇ ਤਹਿਤ ਹੁੰਦਾ। ਜੇ ਸਰਕਾਰ ਨੇ ਕੋਈ ਬਣਾਈ, ਜੇ ਪਾਲਿਸੀ ਬਣਾਈ ਹੁੰਦੀ ਤਾਂ ਅਸੀਂ ਜੇ ਸ਼ੁਰੂ ਤੋਂ ਹੀ, ਜਦੋਂ ਇੱਥੇ ਅਸੀਂ ਗ੍ਰੀਨ ਰੈਵੋਲੂਸ਼ਨ ਸ਼ੁਰੂ ਹੋਇਆ ਉਦੋਂ ਤੋਂ ਹੀ ਅਸੀਂ ਪ੍ਰੋਕਿਉਰਮੈਂਟ ਵਾਸਤੇ ਆਪਣੇ ਫੰਡਸ ਕੁਝ ਕੱਢੇ ਹੁੰਦੇ ਤਾਂ ਉਹ ਆਪਣੇ ਆਪ ਮਲਟੀਪਲਾਈ ਹੋਈ ਜਾਣੇ ਸੀ। ਅੱਜ ਸਾਨੂੰ ਇਹ ਸਮੱਸਿਆ ਨਹੀਂ ਸੀ ਹੋਣੀ। ਅੱਜ ਤਾਂ ਅਸੀਂ ਇਹ ਤਾਂ ਸੈਂਟਰ ਦੇ ਅੱਗੇ ਇਦਾਂ ਲੰਮੇ ਪਏ ਆ ਵੀ ਸਾਨੂੰ ਸੀਸੀਐਲ ਲਿਮਿਟਡ ਦੇ ਦਿੰਦਾ, ਸਾਡੀ ਖਰੀਦ ਹੁੰਦੀ ਹੈ। ਖਰੀਦ ਸਟੇਟ ਗਵਰਨਮੈਂਟ ਕਿਉਂ ਨਾ ਕਰੇ ਜੀ, ਜਦੋਂ ਸਟੇਟ ਸਬਜੈਕਟ ਹੈ? ਉਹਨਾਂ ਨੇ ਇਹ ਕਿਉਂ ਕਿਉਂ ਕੁਤਾਹੀ ਕੀਤੀ ਅੱਜ ਤੱਕ, ਇਦਾਂ ਦੇ ਫੰਡਸ ਜਨਰੇਟ ਕਿਉਂ ਨਹੀਂ ਕੀਤੇ? ਔਰ ਸਾਡੀਆਂ ਹੁਣ ਅਗਲੀ ਸਾਡੀ ਸਮੱਸਿਆ ਇਹ ਹੋਣ ਵਾਲੀ ਹੈ, ਬਹੁਤ ਬੁਰੀ ਤਰ੍ਹਾਂ ਸੀਰੀਅਸ ਸਮੱਸਿਆ ਹੈ ਵੀ ਸਾਡਾ ਪਾਣੀ ਧਰਤੀ ਹੇਠਲਾ ਖਤਮ ਹੋਣ ਵਾਲਾ ਹੈ। ਤੀਸਰੇ ਐਕਵਾਫਾਇਰ ਤੇ ਅਸੀਂ ਜਾਣ ਵਾਲੇ ਹਾਂ। ਉੱਥੇ ਜੇ ਬੋਰ ਕਰਨਾ, ਪਹਿਲਾਂ ਤਾਂ ਹਰ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ, ਚਾਰ ਪੰਜ ਲੱਖ ਰੁਪਏ ਤੋਂ ਘੱਟ ਬੋਰ ਨਹੀਂ ਹੋਣਾ। ਇੱਕ ਬੋਰ ਹੁਣ ਝੋਨਾ ਇਹਦੇ 'ਚ ਬੈਠਣੇ ਨੇ, ਲਗਾਤਾਰ ਬੈਠਣੇ ਨੇ ਬੋਰ, ਤੇ ਜਦੋਂ ਪਾਣੀ ਮੁੱਕ ਜਾਣਾ, ਤੀਸਰੇ ਐਕਵਾਫਾਇਰ ਜਾਣਾ, ਉਹ ਫਿਰ ਪਾਣੀ ਦੇ ਵਿੱਚ ਉਹਦੇ 'ਚ ਲੈਡ ਹੈ, ਉਹਦੇ 'ਚ ਆਰਸੀਨਿਕਸ ਨੇ, ਉਹ ਪਾਣੀ ਫਸਲਾਂ ਦੇ ਲਾਇਕ ਨਹੀਂ ਹੋਣਾ, ਉਹਨੂੰ ਪੀਣ ਦੇ ਲਾਇਕ ਨਹੀਂ ਹੋਣਾ। ਔਰ ਫਿਰ ਇਹ ਤੋਂ ਵੀ ਅੱਗੇ ਹੈ, ਪੰਜਾਬ ਦਾ ਪਾਣੀ ਤਾਂ ਹੁਣ ਤੱਕ ਇੱਕ ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਗਈ ਡਿਸਟ੍ਰਿਕਟ ਵਾਈਜ਼, ਜਿਹਦੇ ਵਿੱਚ ਕਿਹਾ ਗਿਆ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਗਿਆ। ਹੁਣ ਇੱਥੇ ਕੈਂਸਰ, ਹੈਪੇਟਾਈਟਸ ਸੀ, ਇਹੋ ਜਿਹੀਆਂ ਭਿਆਨਕ ਬਿਮਾਰੀਆਂ ਘਰ ਘਰ ਹੋ ਗਈਆਂ। ਇੱਕ ਰਿਪੋਰਟ ਦੇ ਮੁਤਾਬਕ ਦੋ ਹਜ਼ਾਰ ਅਠਾਈ ਵਿੱਚ ਪੰਜਾਬ ਦੇ ਹਰ ਘਰ ਵਿੱਚ ਕੈਂਸਰ ਦਾ ਪੇਸ਼ੈਂਟ ਹੋਏਗਾ। ਤੇ ਕਿਸੇ ਰੂਲਿੰਗ ਪਾਰਟੀ ਨੂੰ ਜਾਂ ਆਪੋਜੀਸ਼ਨ ਨੂੰ ਇਹਨਾਂ ਗੱਲਾਂ ਦੀ ਫਿਕਰ ਹੈ? ਕਿਸਾਨ ਨੇ ਖੇਤੀ ਕਰਨੀ ਹੈ, ਉਹਦੇ ਕੋਲ ਜੋ ਪਾਣੀ ਨਹੀਂ ਹੋਏਗਾ ਤਾਂ ਫਿਰ ਉਹ ਕਿੱਥੇ ਜਾਏਗਾ? ਫਿਰ ਮਾਈਗ੍ਰੇਸ਼ਨ ਹੋਏਗੀ। ਹਾਂ, ਸਾਡਾ ਪਾਣੀ ਸੀ, ਸਾਡੇ ਲੀਡਰਾਂ ਦੀ ਨਲਾਇਕੀ ਦੀ ਵਜ੍ਹਾ ਕਰਕੇ ਤੁਸੀਂ ਇਹ ਪਾਣੀ ਜਿਹੜਾ ਸਟੇਟ ਸਬਜੈਕਟ ਹੈ, ਤੁਸੀਂ ਕੇਂਦਰ ਦੇ ਹਵਾਲੇ ਕਰਤਾ ਸਭ ਕੁਝ, ਔਰ ਉਹਨਾਂ ਨੇ ਵੰਡ ਵੰਡ ਕੇ ਪਾਣੀ ਰਾਜਸਥਾਨ ਨੂੰ ਦਿੱਤਾ, ਦਿੱਲੀ ਨੂੰ ਦਿੱਤਾ, ਹਰਿਆਣੇ ਨੂੰ ਦਿੱਤਾ। ਤੁਹਾਡੇ ਨਾਲ ਹਰ ਜਗ੍ਹਾ ਕਾਣੀ ਵੰਡ ਕੀਤੀ ਹੈ। ਜੇ ਫਿਊਚਰ ਵਿੱਚ ਇਮੀਡੀਏਟਲੀ ਤੁਸੀਂ ਇਹ ਨਾ ਕਰ ਸਕੇ ਵੀ ਹਰ ਘਰ ਨੂੰ ਪੀਣ ਵਾਲਾ ਪਾਣੀ ਨਾ ਦੇ ਸਕੇ, ਹਰ ਖੇਤ ਨੂੰ ਨਹਿਰੀ ਪਾਣੀ ਸਪਲਾਈ ਨਾ ਦੇ ਸਕੇ, ਤਾਂ ਖੇਤੀ ਦੇ ਵੀ ਭੱਠਾ ਪੈ ਜਾਏਗਾ, ਇੱਥੇ ਅੰਨ ਸੰਕਟ ਵੀ ਹੋਏਗਾ। ਔਰ ਇੱਥੇ ਹੀ ਨਹੀਂ ਗੱਲ ਰੁਕਣੀ, ਗੱਲ ਤਾਂ ਇਹ ਤੋਂ ਵੀ ਮਾੜੀ ਅੱਗੇ ਇਹ ਹੈ ਵੀ ਤੁਹਾਡੇ ਕੋਲ ਫੰਡਸ ਹੈ ਨਹੀਂ। ਫੰਡਸ ਤੁਸੀਂ ਜਦੋਂ ਅਸੀਂ ਜਿੰਨੀਆਂ ਫਸਲਾਂ ਪੈਦਾ ਕਰਦੇ ਹਾਂ, ਉਹਦੀ ਜਿਹੜੀ ਕਾਸਟ ਕਾਸਟ ਕੈਲਕੂਲੇਸ਼ਨ ਹੁੰਦੀ ਹੈ ਸਰ ਹਮੀਰ ਸਿੰਘ, ਪਾਣੀ ਦਾ ਕੰਪੋਨੈਂਟ ਜ਼ੀਰੋ ਅਕਾਊਂਟ ਫੋਰ ਕੀਤਾ ਜਾਂਦਾ ਹੈ। ਹਰ ਸਟੇਟ ਕੋਲ ਕੁਛ ਕੁਦਰਤ ਨੇ ਕੋਈ ਨਾ ਕੋਈ ਚੀਜ਼ ਬਖਸ਼ਿਸ਼ ਕੀਤੀ ਹੈ, ਕਿਸੇ ਨੂੰ ਕੋਲਾ, ਕਿਸੇ ਨੂੰ ਪੱਥਰ, ਕਿਸੇ ਨੂੰ ਤੇਲ ਬਖਸ਼ਿਆ, ਕਿਸੇ ਨੂੰ ਮੈਗਨੀਜ਼ ਬਖਸ਼ਿਆ, ਔਰ ਉਹ ਜਿਹੜੀ ਚੀਜ਼ ਕੁਦਰਤ ਨੇ ਬਖਸ਼ੀ ਹੋਈ ਹੈ ਉਹਦੇ ਉਹ ਉਹਨਾਂ ਦੇ ਇਨਕਮ ਦੇ ਰਿਸੋਰਸਸ ਵਿੱਚ ਹੈ। ਸਾਨੂੰ ਕੁਦਰਤ ਨੇ ਬਖਸ਼ਿਆ ਮਿੱਠਾ ਪਾਣੀ ਤੇ ਉਪਜਾਊ ਧਰਤੀ। ਸਾਡੇ ਜਿਹੜਾ ਮਿੱਠਾ ਪਾਣੀ ਹੈ ਉਹ ਦੂਜੀਆਂ ਸਟੇਟਾਂ ਨੂੰ ਅਸੀਂ ਅੰਨ ਵਿੱਚ ਕਨਵਰਟ ਕਰਕੇ ਮੁਫਤ ਚ ਦੇ ਦਿੱਤਾ। ਤੇ ਹੁਣ ਜੇ ਸਾਨੂੰ ਲੋੜ ਪਈ ਸਾਡੀ, ਮੈਨੂੰ ਨਹੀਂ ਲੱਗਦਾ ਕੋਈ ਕੇਂਦਰ ਵਾਲੇ ਯਾਰ ਕੋਈ ਹੋਰ ਸਾਡੀ ਮਦਦ ਤੇ ਆਏਗਾ ਵੀ ਪੰਜਾਬ ਮਰ ਰਿਹਾ ਹੈ, ਇਹਨਾਂ ਇਹਨਾਂ ਦੇ ਕੈਂਸਰ ਨਾਲ ਮਰਨਗੇ ਲੋਕ, ਇਹਨਾਂ ਨੂੰ ਪਾਣੀ ਵਾਸਤੇ ਘਰਾਂ ਨੂੰ ਸਪਲਾਈ ਦੇਣ ਵਾਸਤੇ ਅਸੀਂ ਪੰਜਾਹ ਹਜ਼ਾਰ ਕਰੋੜ ਇਕੱਠਾ ਦੇ ਦਈਏ ਜਾਂ ਪੰਜਾਹ ਹਜ਼ਾਰ ਕਰੋੜ ਅਸੀਂ ਖੇਤਾਂ ਨੂੰ ਪਾਈਪਲਾਈਨ ਪਾਣੀ ਦੇਣ ਵਾਸਤੇ ਅਸੀਂ ਦੇ ਦਈਏ, ਲੱਖ ਕਰੋੜ ਦੇ ਦਈਏ। ਜੇ ਇਹ ਨਾ ਦਿੱਤਾ ਤਾਂ ਫਿਰ ਸਾਰੇ ਦੇਸ਼ ਵਿੱਚ ਅੰਨ ਸੰਕਟ ਹੋ ਗਿਆ। ਇਹਨਾਂ ਗੱਲਾਂ ਦੀ ਕਿਸੇ ਨੂੰ ਕੋਈ ਚਿੰਤਾ ਹੀ ਨਹੀਂ, ਔਰ ਇਹ ਹੋਣ ਵਾਲਾ ਹੈ, ਬਹੁਤ ਜਲਦੀ ਹੋਣ ਵਾਲਾ ਹੈ।